ਜ਼ਿਲ੍ਹਾ ਤਰਨਤਾਰਨ ਦੀ ਨਾਮਵਰ ਵਿੱਦਿਅਕ ਸੰਸਥਾ I T college for women, ਪਿੰਡ ਭਗਵਾਨਪੁਰਾ ਵਿਖੇ ਅੱਜ ਮਾਤਾ ਗੁਜਰ ਕੌਰ ਜੀ ਅਤੇ ਚਾਰ ਸਾਹਿਬਜ਼ਾਦਿਆਂ ਦੀ ਮਹਾਨ ਸ਼ਹਾਦਤ ਨੂੰ ਸਮਰਪਿਤ ਇੱਕ ਗੁਰਮਤਿ ਸਮਾਗਮ ਕਰਵਾਇਆ ਗਿਆ। ਇਸ ਮੌਕੇ ਸ੍ਰੀ ਸੁਖਮਨੀ ਸਾਹਿਬ ਪਾਠ ਦੇ ਭੋਗ ਪਾਏ ਗਏ। ਉਪਰੰਤ ਸਜੇ ਦੀਵਾਨਾਂ ਦੌਰਾਨ ਭਾਈ ਗੁਰਿੰਦਰਪਾਲ ਸਿੰਘ ਬੈਂਕਾ ਅਤੇ ਭਾਈ ਭਗਵੰਤ ਸਿੰਘ ਸੂਰਵਿੰਡ ਦੇ ਕਵੀਸ਼ਰ ਜਥੇ ਨੇ ਗੁਰੂ ਜਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਕਾਲਜ ਦੀਆਂ ਵਿਦਿਆਰਥਣਾਂ ਨੇ ਸਿੱਖ ਇਤਿਹਾਸ ਨਾਲ ਸੰਬੰਧਿਤ ਕਵਿਤਾਵਾਂ ਗਾਇਨ ਕੀਤੀਆਂ। ਇਸ ਮੌਕੇ ਕਾਲਜ ਦੇ chairman Sardar Inderjit Singh, principal madam Ranjit Kaur, senior Bhajpa ਆਗੂ ਸਰਦਾਰ ਦਲਬੀਰ ਸਿੰਘ ਅਲਗੋਂ ਅਤੇ ਹੋਰਨਾਂ ਸ਼ਖਸੀਅਤਾਂ ਨੇ ਵਿਦਿਆਰਥਣਾਂ ਨੂੰ ਸ਼ਾਨਾ ਮੱਤਾ ਸਿੱਖ ਇਤਿਹਾਸ ਹਮੇਸ਼ਾ ਚਿੱਤ ਵਿੱਚ ਵਸਾਈ ਰੱਖਣ ਲਈ ਪ੍ਰੇਰਿਆ। ਗੁਰੂ ਕਾ ਲੰਗਰ ਅਤੁੱਟ ਵਰਤਿਆ।
ਦੀਵਾਨੇ ਯਾਰ ਦੇ ਬੰਦ ਬੰਦ ਕਟਵਾਉਂਦੇ, ਬੰਦ ਬੰਦ ਕਟਵਾਉਂਦੇ ਨਾ ਸਿਦਕ ਹਾਰ ਦੇ।
ਉਹ ਕਾਰਾਂ ਬਾਕੀ ਸੰਸਾਰ ਦੀਆਂ ਛੱਡੀਆਂ, ਢਾਹ ਕੇ ਸੀਨਿਆਂ ਨੂੰ ਰੋ। ਉਹ ਕਾਰਾਂ ਬਾਕੀ ਸੰਸਾਰ ਦੀਆਂ ਛੱਡੀਆਂ, ਉਹ ਢਾਹ ਕੇ ਸੀਨਿਆਂ ਨੂੰ ਰੋਕ ਲੈਣ ਗੱਡੀਆਂ। ਭੇਟਾ ਪ੍ਰੇਮ ਦੀ ਚੜ੍ਹਾਈਆਂ ਮੁੱਠ ਹੱਡੀਆਂ, ਕੋਰਾ ਸ਼ਿਕਵਾ ਨਾ ਆਇਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਕੋਰਾ ਸ਼ਿਕਵਾ ਨਾ ਆਇਆ ਮੱਥੇ ਮਹਾਦਾਨੀ ਦੇ, ਸੌਦੇ ਪਿਆਰ ਵੱਟੇ, ਉਹ ਸੌਦੇ ਪਿਆਰ ਵੱਟੇ ਕੀਤੇ ਜਿਨ੍ਹਾਂ ਜ਼ਿੰਦਗਾਨੀ ਦੇ, ਉਹ ਜਿਨ੍ਹਾਂ ਜ਼ਿੰਦਗਾਨੀ ਦੇ।
ਉਹ ਬਣ ਬੱਬਰ ਸੂਲੀ ਤੇ ਡਾਨਾਂ ਟੰਗੀਆਂ, ਬੱਬਰ ਸੂਲੀ ਤੇ ਡਾਨਾਂ ਟੰਗੀਆਂ, ਪੀਂਘਾਂ ਰੇਸ਼ਮੀ ਹੰਢਾਈਆਂ ਸੱਤ ਰੰਗੀਆਂ, ਹਿੰਦ ਛੱਡੀ ਡਰ ਜਿਨ੍ਹਾਂ ਨੂੰ ਫਰੰਗੀਆਂ, ਰਾਂਝੇ ਕੈਦੂਆਂ ਨੂੰ ਸਾਵੇਂ ਹੋ ਲਲਕਾਰ ਦੇ, ਬੰਦ ਬੰਦ ਕਟਵਾਉਂਦੇ ਨਾ ਸਿਦਕ ਹਾਰ ਦੇ।
ਉਹ ਰਤਾ ਉਖੜੇ ਨਾ ਟੁੱਟ ਕੇ ਜਮੂਰਾਂ ਤੋਂ, ਪਾਕ ਕੀਤੇ ਪਾਪੀ ਘੂਰ ਕੇ ਕਸੂਰਾਂ ਤੋਂ, ਆਰੀ ਲੱਗਦੀ ਸੁੰਦਰ ਵਨ ਹੂਰਾਂ ਤੋਂ। ਉਹ ਆਰੀ ਲੱਗਦੀ ਸੁੰਦਰ ਵਨ ਹੂਰਾਂ ਤੋਂ, ਸੱਕੇ ਜ਼ਾਲਮ ਹਲਾਲ ਖਿਆਲ ਬ੍ਰਹਮ ਗਿਆਨੀ ਦੇ, ਉਹ ਸੌਦੇ ਪਿਆਰ ਵੱਟੇ, ਪਿਆਰ ਵੱਟੇ ਕੀਤੇ ਜਿਨ੍ਹਾਂ ਜ਼ਿੰਦਗਾਨੀ ਦੇ, ਸੌਦੇ ਪਿਆਰ ਵੱਟੇ, ਆ ਸੌਦੇ ਪਿਆਰ ਵੱਟੇ ਕੀਤੇ ਜਿਨ੍ਹਾਂ ਜ਼ਿੰਦਗਾਨੀ ਦੇ, ਉਹ ਜਿਨ੍ਹਾਂ ਜ਼ਿੰਦਗਾਨੀ ਦੇ।
ਆਨੀਆਂ ਸ਼ੌਕ ਨੂੰ ਨੂੰ ਆਣਾ ਨੀਆਂ ਸ਼ੌਂਕ ਨੂੰ ਨਵਾਂ ਨਾ ਤਾਣ ਹਿੱਕਾਂ ਨੂੰ ਹਨੇਰੀਆਂ ਸੀ ਡੱਕੀਆਂ, ਬੈਕਾ ਜਾਣਦੇ ਪਗਾਉਣ ਰੀਤਾਂ ਪੱਕੀਆਂ।
ਪੋਰਾ ਸਕੀਆਂ,
ਚੰਦ ਸੂਰਜ ਨੇ ਉੱਗੇ ਸਿਰੇ ਗੁਜ਼ਾਰਦੇ, ਬੰਦ ਬੰਦ ਕਟਵਾਉਂਦੇ, ਬੰਦ ਬੰਦ ਕਟਵਾਉਂਦੇ, ਨਾ ਸਿਦਕ ਹਾਰਦੇ। ਹੋ ਹੋ।
ਆਗਿਆ ਭਈ ਅਕਾਲ ਕੀ, ਤਬੀ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਚਵਰ ਤਖਤ ਸਿੰਘਾਸਨ ਦੇ ਮਾਲਕ ਸ਼ਬਦਾ ਅਵਤਾਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਸ਼ਹੀਦੀ ਹਫ਼ਤੇ ਨੂੰ ਸਮਰਪਿਤ ਗੁਰ ਬੱਚਿਓ, ਜਿਸ ਗੁਰੂ ਸਾਹਿਬਾਨਾਂ ਦੇ ਸਾਹਿਬਜ਼ਾਦਿਆਂ ਦੀ ਗੱਲ ਲੱਗੇ ਆ ਨਾ ਕਰਨ ਅਸੀਂ, ਇੱਥੇ ਤੁਹਾਡੇ ਉੱਤੇ ਕਿਸੇ ਦਾ ਕੋਈ ਭੈ ਨਹੀਂ। ਤੁਹਾਡੇ ਉੱਤੇ ਰਾਜ ਭਾਗ ਦੀ ਖੇਡ ਆ, ਰਾਜ ਭਾਗ ਵੀ ਤੁਹਾਨੂੰ ਦੇ ਦਿੰਨੇ ਆ। ਬਸ ਇਹ ਜਿਹੜੀ ਫਤਿਹ ਆ ਨਾ, ਇਹ ਫਤਿਹ ਨਾ ਬੁਲਾਓ। ਤੇ ਬਾਬੇ ਜੋਰਾਵਰ ਸਿੰਘ ਤੇ ਬਾਬੇ ਫਤਿਹ ਸਿੰਘ ਨੇ ਕਿਹਾ ਬਸ ਫਤਿਹ ਵਿੱਚ ਹੀ ਫਤਿਹ ਆ। ਉਹਨਾਂ ਫੇਰ ਗੱਜ ਕੇ ਆਖਿਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬੜਾ ਸੀਮਤ ਜਿਹਾ ਸਮਾਂ ਬੱਚਿਓ, ਮੈਂ ਸ਼ਾਰਟ ਜਿਹਾ ਆਪ ਜੀ ਦੇ ਨਾਲ ਜਿਹੜੀ ਕਵਿਤਾ ਕਹਿਣੀ ਹੁਕਮ ਹੋਇਆ। ਛੇ ਸੱਤ ਪੋਹ ਦੀ ਦਰਮਿਆਨੀ ਰਾਤ, ਇੱਕੀ ਬਾਈ ਦਸੰਬਰ ਦੀ ਦਰਮਿਆਨੀ ਰਾਤ ਸਤਿਗੁਰੂ ਜੀ ਨੇ ਸ਼੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਤਿਆਗਿਆ। ਇਹ ਜਿਹੜਾ ਮਹੀਨਾ ਚੱਲ ਰਿਹਾ, ਹੁਣ ਤਾਂ ਉਨੀ ਠੰਡ ਹੀ ਨਹੀਂ ਪੈ ਰਹੀ ਜਿੰਨੀ ਠੰਡ ਪਹਿਲੀਆਂ ਵਿੱਚ ਪੈਂਦੀ ਸੀ। ਦਾਨੇ ਪੁਰਖ ਜਾਣਦੇ ਨੇ ਕਿ ਛੱਪੜਾਂ ਉੱਤੇ ਕੱਕਰ ਜੰਮ ਜਾਂਦਾ ਸੀ। ਇਹਨਾਂ ਦੇ ਅੰਦਰ ਉਹਨਾਂ ਕੋਲ ਨਾ ਕੋਈ ਭਾਰਾ ਕੱਪੜਾ ਸਰੀਰ ਉੱਤੇ ਓੜ੍ਹਨ ਵਾਸਤੇ। ਕਹਿੰਦੇ ਨੇ ਬਾਬਾ ਮੋਤੀ ਰਾਮ ਨੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ। ਦੁਨੀਆ ਵਿੱਚ ਸਭ ਨਾਲੋਂ ਮਹਿੰਗਾ ਦੁੱਧ ਉਹ ਜਾਣਿਆ ਜਾਂਦਾ ਹੈ। ਇੱਕ ਗੜਵੀ ਦੁੱਧ ਬਦਲੇ ਉਹਨੇ ਆਪਣੇ ਪਰਿਵਾਰ ਦੀ ਕੁਰਬਾਨੀ ਦਿੱਤੀ।
ਮਾਂ ਗੁਜਰੀ ਆਪਣੇ ਛੋਟੇ ਪੋਤਰੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਸੰਘਣੇ ਝੱਲ ਵਿੱਚ ਦੀ ਲਈ ਆਦੀ ਜੀ ਨੂੰ, ਮਾਂ ਗੁਜਰ ਕੌਰ ਜੀ ਨੂੰ ਪੁੱਛਿਆ, ਮਾਂ ਅਸੀਂ ਕਿੱਥੇ ਜਾ ਰਹੇ ਹਾਂ, ਕਿੰਨਾ ਕੁ ਪੈਂਡਾ ਰਹਿੰਦਾ ਹੈ? ਕਿਉਂਕਿ ਕੜਕਦੀ ਠੰਡ ਹੱਡਾਂ ਨੂੰ ਚੀਰ ਚੀਰ ਕੇ ਲੰਘ ਰਹੀ, ਪਰ ਉਹਨਾਂ ਦੇ ਬੁਲੰਦ ਹੌਸਲੇ, ਜਿਹੜੇ ਹੌਸਲਿਆਂ ਨਾਲ ਉਹ ਆਪਣੀ ਮੰਜ਼ਿਲ ਵੱਲੇ ਵਧ ਰਹੇ ਨੇ। ਮਾਂ ਗੁਜਰੀ ਨੂੰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੇ ਪੁੱਛਿਆ, ਮਾਂ ਅਸੀਂ ਕਿੰਨੀ ਕੁ ਦੂਰ ਜਾਣਾ ਹੈ? ਮਾਂ ਗੁਜਰੀ ਕਹਿਣ ਲੱਗੀ, ਮੇਰੇ ਲਾਲ ਦੇ ਲਾਲ ਜੀਓ, ਆਪਾਂ ਕਿਹੜਾ ਕਦੀ ਇਹਨਾਂ ਵਿਖੜਿਆਂ ਰਸਤਿਆਂ ਵਿੱਚ ਆਏ ਆ, ਪਹਿਲੀ ਵਾਰ ਆਏ ਆ। ਆਵਾਜ਼ ਦੇ ਕੇ ਮਾਂ ਗੁਜਰੀ ਗੰਗੇ ਨੂੰ ਪੁੱਛਦੀ ਹੈ ਕਿ ਗੰਗਾ ਰਾਮਾ, ਤੇਰਾ ਪਿੰਡ ਕਿੰਨੀ ਕੁ ਦੂਰ ਹੈ? ਮੇਰੇ ਪੋਤਰੇ ਮੈਨੂੰ ਪੁੱਛ ਰਹੇ ਨੇ, ਜਰਾ ਦੱਸ ਤਾਂ ਸਹੀ ਅਸੀਂ ਕਿੰਨਾ ਕੁ ਪੈਂਡਾ ਦੂਰ ਜਾਣਾ।
ਮਾਤਾ ਕਹਿੰਦੀ ਗੱਲ ਸੁਣ ਬੇਟਾ ਗੰਗਾ ਰਾਮ ਵੇ, ਇਹਨਾਂ ਰਾਹਾਂ ਦੇ ਤਾਂ ਅਸੀਂ ਵਾਕਫ ਨਾ ਆਮ ਵੇ, ਇਹਨਾਂ ਰਾਹਾਂ ਦੇ ਤਾਂ ਅਸੀਂ ਵਾਕਫ ਨਾ ਆਮ ਵੇ।
ਭਲਾ ਤੇਰਾ ਰੱਬ ਕਰੇਗਾ ਜ਼ਰੂਰ ਗੰਗਿਆ, ਹਲ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ।
ਆ ਠੰਡੇ ਪਾਣੀ ਨੇ ਸਰੀਰ ਸੁੱਟਿਆ ਈ ਠਾਰ ਵੇ, ਠੰਡੇ ਪਾਣੀ ਨੇ ਸਰੀਰ ਸੁੱਟਿਆ ਈ ਠਾਰ ਵੇ, ਨਾਲ ਨਿੱਕੀ ਨਿੱਕੀ ਪੈਂਦੀ ਅੰਬਰੋਂ ਫੁਹਾਰ ਵੇ, ਨਾਲ ਨਿੱਕੀ ਨਿੱਕੀ ਪੈਂਦੀ ਅੰਬਰੋਂ ਫੁਹਾਰ ਵੇ।
ਉਤੋਂ ਨਿੱਕੀ ਨਿੱਕੀ ਡਿੱਗੀ ਜਾਵੇ ਭੂਰ ਗੰਗਿਆ, ਹਲ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ।
ਚੰਗਾ ਹੋਇਆ ਬੇਟਾ ਇੱਥੇ ਮਿਲਿਆ ਏ ਆਣ ਵੇ, ਸਾਡੀ ਇੱਥੇ ਨਾ ਸੀ ਕੋਈ ਜਾਣ ਤੇ ਪਹਿਚਾਨ ਵੇ, ਸਾਡੀ ਇੱਥੇ ਨਾ ਸੀ ਕੋਈ ਜਾਣ ਤੇ ਪਹਿਚਾਨ ਵੇ।
ਨਾਲੇ ਵੇਖੇ ਸਰਕਾਰ ਘੂਰ ਘੂਰ ਗੰਗਿਆ, ਹਲ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ।
ਜਦੋਂ ਆਉਂਦੀ ਐ ਮੁਸੀਬਤ ਨਾ ਦੱਸ ਆਉਂਦੀ ਐ, ਹੋ ਜਦੋਂ ਆਉਂਦੀ ਐ ਮੁਸੀਬਤ ਨਾ ਦੱਸ ਆਉਂਦੀ ਐ, ਲੱਖਾਂ ਕੋਸ਼ਿਸ਼ਾਂ ਦੇ ਬਾਅਦ ਵੀ ਨਾ ਵਸ ਆਉਂਦੀ ਲੱਖਾਂ ਕੋਸ਼ਿਸ਼ਾਂ ਦੇ ਬਾਅਦ ਵੀ ਨਾ ਵਸ ਆਉਂਦੀ ਐ।
ਆ ਕਈ ਵਾਰ ਬੰਦਾ ਹੁੰਦਾ ਆ, ਕਈ ਵਾਰੀ ਬੰਦਾ ਹੁੰਦਾ
ਮਜਬੂਰ ਗੰਗਿਆ,
ਹਾਲੇ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ।
ਲਾਲ ਵੇ ਪੁੱਤਰਾ, ਆਜੋ ਨਿੱਕੀਆਂ ਮਾਸੂਮ ਜਿੰਦਾ ਮੇਰੇ ਨਾਲ ਵੇ, ਠਰੂ ਠਰੂ ਕਰੀ ਜਾਂਦੇ ਵੇਖ ਕੈਸੇ ਹਾਲ ਵੇ, ਠਰੂ ਠਰੂ ਕਰੀ ਜਾਂਦੇ ਵੇਖ ਕੈਸੇ ਹਾਲ ਵੇ, ਦੁੱਖ ਵੀ ਵਿਖਾਉਣਾ ਏ।
ਮੰਨੇ ਗਿੱਲ ਉਦਾਰ ਦਸਤੂਰ ਗੰਗਿਆ, ਹਾਲੇ ਖੇੜੀ ਤੇਰੀ ਕਿਤਨੀ ਕੁ ਦੂਰ ਗੰਗਿਆ।
ਕੁਝ ਇਤਿਹਾਸ ਹੋਰ ਹੁੰਦਾ, ਪਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ।
ਨਾ ਛਾਈਆਂ ਰਤਾਂ ਵੀ ਉਦਾਸੀਆਂ,
ਜਿੰਨਾ ਕੌਮੀ ਉੱਤੋਂ ਵਾਰੀ ਜਿੰਦਗਾਨੀ,
ਉਹ ਜਿਊਣ ਸਾਡਾ ਨਹੀਂ ਮਰਦੇ।
ਖੜੇ ਨੀਹਾਂ ਵਿੱਚ ਗੁਰੂ ਦੇ ਦਲਾਰੇ, ਪੈ ਮੌਤ ਨੂੰ ਮਜ਼ਾਕਾਂ
ਕਰਦੇ,
ਪੈ ਮੌਤ ਨੂੰ
ਮਜ਼ਾਕਾਂ ਕਰ।
ਸ਼ਹੀਦ ਕੀਤਾ ਗਿਆ, ਮੁਗਲੀਆਂ ਨਾਲ ਕੁੱਟ-ਕੁੱਟ ਕੇ ਸ਼ਹੀਦ ਕੀਤਾ ਗਿਆ। ਇਹ ਸਮੁੱਚੀ ਕੁਰਬਾਨੀ ਤੇ ਫਿਰ ਸੌ ਸਾਲ
ਤੇ ਜਿੰਨਾ ਜਿੰਦਗਾਨੀ ਦੇ ਸੌਦੇ ਪਿਆਰ ਵੱਟੇ, ਉਹ ਸੌਦੇ ਪਿਆਰ ਵੱਟੇ ਕੀਤੇ ਜਿੰਨਾ ਜਿੰਦਗਾਨੀ ਦੇ, ਉਹ ਜਿੰਨਾ ਜਿੰਦਗਾਨੀ ਦੇ ਦੇ ਸੌਦੇ ਪਿਆਰ ਵੱਟੇ, ਉਹ ਸੌਦੇ ਪਿਆਰ।
ਹਾਂਜੀ, ਇੱਕ ਮਿੰਟ।
ਨੂੰ ਕਿ ਉਹ ਸਟੇਜ ਤੇ ਆਉਣ ਤੇ ਆਪਣੀ ਕਵਿਤਾ ਸਾਂਝੀ ਕਰਨ। ਮਨਦੀਪ ਕੌਰ।
ਸੰਗ ਤੇ ਨੀ ਮੇਰਾ ਨਾਂ ਗੁਜਰੀ, ਮੇਰਾ ਨੌ ਸਾਲ ਦਾ ਪੁੱਤਰ ਸੀ, ਜਦ ਪਤੀ ਧਰਮ ਲਈ ਲੜਨ ਗਿਆ, ਉਹ ਦਿੱਲੀ ਸ਼ਹਿਰ ਦੀਆਂ ਰਾਹਾਂ ਸੀ, ਹਿੰਦ ਧਰਮ ਦੀ ਰੱਖਿਆ ਕਰਨ ਗਿਆ। ਜਦ ਤੱਕਿਆ ਸੀ ਨਾ ਅੱਖੀਆਂ ਨੇ ਇੱਕ ਵਾਰੀ, ਸੰਗ ਤੇ ਨੀ ਮੇਰਾ ਨਾਂ ਗੁਜਰੀ।
ਸੰਗਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜਰੀ।
ਸ਼ਹਿਰ ਅਨੰਦਪੁਰ ਛੱਡ ਕੇ ਆਪਣਾ ਲੈ ਤੁਰ ਚੱਲਿਆ ਅੱਜ ਤੇਰੇ ਲਈ। ਸ਼ਹਿਰ ਇਸ ਦੀਆਂ ਗਲੀਆਂ ਅੰਦਰ ਖੇਡ ਖੇਡ ਕੇ ਪਲਿਆ ਮੈਂ। ਸ਼ਹਿਰ ਇਸ ਦੀ ਵਾਰਨ ਦੀ ਇੱਕ ਵਾਰ ਨਹੀਂ ਟਲਿਆ ਮੈਂ। ਤੂੰ ਦਿਖਾ ਕੀ ਕਰ ਆਈ ਅੱਜ ਤੱਕ ਮੇਰੇ ਐਡੇ ਜਰੇ ਲਈ। ਤੂੰ ਦਿਖਾ ਕੀ ਕਰ ਆਈ ਅੱਜ ਤੱਕ ਮੇਰੇ ਐਡੇ ਜਰੇ ਲਈ। ਸ਼ਹਿਰੀ ਅਨੰਦਪੁਰ ਛੱਡ ਕੇ ਆਪਣਾ ਲੈ ਤੁਰ ਚੱਲਿਆ ਅੱਜ ਤੇਰੇ ਲਈ। ਸ਼ਹਿਰੀ ਅਨੰਦਪੁਰ ਛੱਡ ਕੇ ਆਪਣਾ ਲੈ ਤੁਰ ਚੱਲਿਆ ਅੱਜ ਤੇਰੇ ਲਈ। ਕੱਲੀ ਕੱਲੀ ਇੱਟ ਦੇ ਅੰਦਰ ਯਾਦਾਂ ਵਸੀਆਂ ਹੋਈਆਂ ਨੇ। ਕੋਮਲ ਹੱਥਾਂ ਦੇ ਨਾਲ ਕੰਧਾਂ ਫਤਿਹ ਸਿੰਘ ਨੇ ਛੂਈਆਂ ਨੇ। ਮੇਰੇ ਘਰ ਦੇ ਦੀਪ ਨੇ ਬੁਝਣੇ ਤੇਰੇ ਸੁਰਖ ਸਵੇਰੇ ਲਈ। ਅੱਜ ਤੇਰੇ ਲਈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਦੇਗ ਤੇਗ ਫਤਿਹ, ਪੰਥ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਸਾਹਿਬਜ਼ਾਦਾ ਅਜੀਤ ਸਿੰਘ ਕਿੱਡੇ ਪਿਆਰ ਨਾਲ, ਇੰਨਾ ਖੂਬਸੂਰਤ ਦੁਨੀਆ ਤੇ ਇਨਸਾਨ ਨਹੀਂ ਹੋਵੇਗਾ ਜਿੰਨਾ ਸਾਹਿਬਜ਼ਾਦਾ ਅਜੀਤ ਸਿੰਘ ਸੀ। ਗੁਰੂ ਸਾਹਿਬ ਗੁਰੂ ਪੱਥਰ ਦਿਲ ਨਹੀਂ, ਗੁਰੂ ਦੇ ਪਿਆਰ ਦਾ ਸਮੁੰਦਰ ਹੈ ਇੱਕ। ਤੋਰਿਆ ਕਿੱਡੇ ਕਿੱਡੇ ਹੌਸਲੇ ਨਾਲ ਤੋਰਿਆ ਹੋਵੇਗਾ। ਪਤਾ ਸੀ ਵੀ ਉਹ ਜੰਗ 'ਚ ਜਾਂਦਿਆਂ ਸਾਰ ਹੀ ਅਗਲਿਆਂ ਨੇ ਫੀਤਾ ਫੀਤਾ ਕਰ ਦੇਣਾ। ਲੱਖਾਂ ਦੀ ਫੌਜ ਜਿਹਦੇ ਸਾਹਮਣੇ ਜਾ ਕੇ ਖਲੋਣਾ, ਕਿੱਡੇ ਜੇਰੇ ਨਾਲ ਤੋਰਿਆ ਹੈ, ਕਿੱਦਾਂ ਉਹ ਸ਼ਹੀਦੀ ਸਾਰੀ ਗੁਰੂ ਸਾਹਿਬ ਨੇ ਆਪ ਵੇਖੀ। ਜਿੰਨੇ ਸ਼ਸਤਰ ਦੇ ਕੇ ਉਹਨੂੰ ਭੇਜਿਆ, ਸਾਹਿਬਜ਼ਾਦਾ ਅਜੀਤ ਸਿੰਘ ਨੇ ਰੀਝ ਲਾਈ ਸਾਰੀ ਜੰਗ 'ਚ। ਉਹਦੇ ਮਨ 'ਚ ਕੋਈ ਇਦਾਂ ਦੀ ਗੱਲ ਨਹੀਂ ਕੋਈ ਮੇਰੇ ਮਨ 'ਚ ਕੋਈ ਵਲਵਲਾ ਰਹਿ ਜਾਵੇ ਕਿ ਮੈਂ ਮੇਰੀ ਕਿਰਪਾਨ ਨਹੀਂ ਚੱਲੀ। ਮੇਰਾ ਜਿੰਨੇ ਹਥਿਆਰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੇ ਸੀ, ਰੀਝ ਨਾਲ ਚਲਾਏ। ਸੋ ਉਹਨਾਂ ਦੀ ਗਾਥਾ ਬਿਆਨ ਕੀਤੀ ਬੱਚੀ ਨੇ, ਅਨੰਦਪੁਰ ਸਾਹਿਬ ਦਾ ਹਵਾਲਾ ਦਿੱਤਾ, ਫਤਿਹਗੜ੍ਹ ਸਾਹਿਬ ਦੀਆਂ ਬਾਤਾਂ ਪੈ ਰਹੀਆਂ ਵਾ। ਸ਼ੁਕਰਾਨਾ ਗੁਰੂ ਦੀ ਬਖਸ਼ਿਸ਼ ਵਾ ਕਿ ਪੂਰੇ ਇਲਾਕੇ ਦੀਆਂ ਧੀਆਂ ਇੱਥੇ ਬੈਠੀਆਂ, ਪੂਰੇ ਇਲਾਕੇ ਦੀ ਗੁਰੂ ਦੀ ਬਖਸ਼ੀ ਹੋਈ ਇੱਜ਼ਤ ਸਾਡੇ ਕੋਲ ਹੈ। ਸੱਚੇ ਪਾਤਸ਼ਾਹ ਰਖਵਾਲਾ ਵਾ, ਗੁਰੂ ਇਹਨਾਂ ਨੂੰ ਸੋਝੀ ਦੇ ਰਿਹਾ, ਗੁਰੂ ਇਹਨਾਂ ਨੂੰ ਸੁਮੱਤ ਦੇ ਰਿਹਾ, ਅਸੀਂ ਇਹਨਾਂ ਨੂੰ ਗਿਆਨ ਦੇ ਰਹੇ ਹਾਂ ਜਿਹੜਾ ਦੁਨੀਆ ਦਾ ਗਿਆਨ ਆ ਜਾਂ ਜਿਹੜਾ ਅਕੈਡਮਿਕ ਐਜੂਕੇਸ਼ਨ ਆ ਉਹ ਦੇ ਰਹੇ ਹਾਂ, ਤੇ ਉਹਦੇ ਨਾਲ ਨਾਲ ਸਾਡੇ ਜਿਹੜੇ ਇਤਿਹਾਸਕਾਰ ਆ ਜਾਂ ਜੋ ਗੁਰੂ ਦੀ ਇੱਕ ਮੱਤ ਆ, ਗੁਰੂ ਦਾ ਸਿਧਾਂਤ ਆ, ਗੁਰੂ ਦੀ ਦਿੱਤੀ ਦਾਤ, ਵਿਜ਼ਡਮ ਕਹਿੰਦੇ ਉਹਨੂੰ, ਉਹ ਮੱਤ ਆ ਜਿਹਦਾ ਕਰਕੇ ਸੰਸਾਰ 'ਚ ਵਿਚਰਨਾ, ਜਿਹਦੇ ਵਿੱਚ ਨਿਮਰਤਾ ਵੀ ਹੋਵੇਗੀ ਔਰ ਜਿਹਦੇ ਵਿੱਚ ਜੁਰਤ ਵੀ ਹੋਵੇਗੀ, ਜਿਹ 'ਚ ਤਿਆਗ ਵੀ ਹੋਵੇਗਾ, ਜਿਹ 'ਚ ਹੌਸਲਾ ਵੀ ਹੋਵੇਗਾ, ਜਿਹ 'ਚ ਦਲੇਰੀ ਵੀ ਹੋਵੇਗੀ। ਇਦਾਂ ਦੀ ਮੱਤ ਜਿਹੜੀ ਆ ਉਹ ਗੁਰੂ ਦੀ ਬਖਸ਼ਿਸ਼, ਗੁਰੂ ਦੇ ਚਰਨਾਂ ਚੋਂ ਬਖਸ਼ਿਸ਼ ਹੋ ਰਹੀ ਇਹਨਾਂ ਧੀਆਂ ਤੇ। ਬਹੁਤ ਵੱਡਾ ਮਾਣ ਹੈ ਪੁੱਤਰ ਤੁਹਾਡੇ ਤੇ।
ਔਖਾ ਪੈਂਦੇ ਤੇ ਅੱਗ ਨੇ ਸੁੱਖ, ਲੈਣੇ ਮੁੱਲ ਪੈਂਦੇ ਦੁੱਖ। ਔਖਾ ਪੁੱਟਣਾ ਹੈ ਮੌਤ ਵਾਲਾ ਟੋਇਆ, ਤੇਰੇ ਜਿਹਾ ਬਾਜਾਂ ਵਾਲਿਆ ਗੁਰੂ ਹੋਰ ਨਾ ਕੋਈ ਜੱਗ ਉੱਤੇ ਹੋਇਆ, ਤੇਰੇ ਜਿਹਾ ਬਾਜਾਂ ਵਾਲਿਆ। ਹੋਰ ਰਜ਼ਾ ਵਿੱਚ ਰਾਜ਼ੀ ਰਹਿਣਾ, ਭਾਣਾ ਮਨ ਮਿੱਠਾ ਕਹਿਣਾ, ਵੇਖ ਕੇ ਮੂਹਰੇ ਸੂਲੀ ਕਹਿਣਾ ਏ ਬਹੁਤੀ ਕੂਲੀ। ਕੌਣ ਪੁੱਤਾਂ ਦੀਆਂ ਆਸ਼ਾਂ ਤੱਕ ਗਾਵੇ, ਧੰਨ ਧੰਨ ਬਾਜਾਂ ਵਾਲਿਆ। ਮਹਿਮਾ ਆਪ ਦੀ ਲਿਖੀ ਨਾ ਮੈਥੋਂ ਜਾਵੇ,
ਧੰਨ ਧੰਨ ਬਾਜਾਂ ਵਾਲਿਆ।
ਹੋ ਰੱਬ ਨੇ ਸੀ ਸੁੱਖ ਨਿਵਾਜਾ, ਮੌਤ ਨੂੰ ਦੇਵਨ ਖਾਜਾ। ਸਬਰ ਦਾ ਪਿਆਲਾ ਪੀਤਾ, ਖੇਰੂ ਪਰਿਵਾਰ ਨੂੰ ਕੀਤਾ। ਦਿਲ ਨਿਕਲਿਆ ਪਹਾੜ ਵਾਂਗੂ ਲੋਇਆ, ਤੇਰੇ ਜਿਹਾ ਬਾਜਾਂ ਵਾਲਿਆ ਗੁਰੂ ਹੋਰ ਨਾ ਕੋਈ ਜੱਗ ਉੱਤੇ ਹੋਇਆ, ਤੇਰੇ ਜਿਹਾ ਬਾਜਾਂ ਵਾਲਿਆ।
ਸਰਦਾਰ ਨਾ ਦੇ ਜੇ ਤੂੰ ਨਹੀਂ ਸਿੱਖਿਆ ਜੰਗ ਚੋਂ ਭੱਜਣਾ,
ਜੋ ਸਾਡੀ ਅਣਖ ਵੰਗਾਰੇ, ਅਸੀਂ
ਨਹੀਂ ਜਿਉਂਦਾ ਛੱਡਣਾ, ਜੋ ਸਾਡੀ ਅਣਖ ਵੰਗਾਰੇ, ਅਸੀਂ ਨਹੀਂ ਜਿਉਂਦਾ ਛੱਡਣਾ। ਇੰਦਰਾ ਨੇ ਘੱਲ ਕੇ ਫੌਜਾਂ ਜਦੋਂ ਤਖਤ ਅਕਾਲ ਢੁਹਾਇਆ, ਕੀਤੀ ਦਾ ਫਲ ਭੁਗਤਾਉਣਾ ਯੋਧਿਆਂ ਦੇ ਦਿਲ ਵਿੱਚ ਆਇਆ।
ਸਤਵੰਤ ਬੇਅੰਤ ਸਿੰਘ ਛੇਰਾ, ਕਾਟੀ ਦਾ ਕੰਡਾ ਕੱਢਣਾ।
ਜੋ ਸਾਡੀ ਅਣਖ ਵੰਗਾਰੇ, ਅਸੀਂ ਨਹੀਂ ਜਿਉਂਦਾ ਛੱਡਣਾ। ਜੋ ਸਾਡੀ ਅਣਖ ਵੰਗਾਰੇ, ਅਸੀਂ ਨਹੀਂ ਜਿਉਂਦਾ ਜਦੋਂ ਬਾਗ ਜੱਲਿਆਂ ਵਾਲੇ ਨਿਰਦੋਸ਼ਾਂ ਖੂਨ ਬਹਾਇਆ, ਲੰਡਨ ਆ ਮੋੜੀ ਬਾਜੀ ਵੈਰੀ ਨੂੰ ਮਾਰ ਮੁਕਾਇਆ।
ਛੱਡਣਾ। ਊਧਮ ਸਿੰਘ ਯੋਧੇ ਦੱਸਿਆ, ਵੈਰੀ ਦੀ ਹਿੱਕ ਵਿੱਚ ਵੱਜਣਾ।
ਜੋ ਸਾਡੀ ਅਣਖ ਵੰਗਾਰੇ, ਅਸੀਂ ਨਹੀਂ ਜਿਉਂਦਾ ਛੱਡਣਾ। ਜੋ ਸਾਡੀ ਅਣਖ ਵੰਗਾਰੇ, ਅਸੀਂ ਨਹੀਂ ਜਿਉਂਦਾ ਜਦੋਂ ਹਰਿਮੰਦਰ ਵਿੱਚ ਰੰਗੜ ਸਾਡੀ ਗੈਰਤ ਨੂੰ ਅਜਮਾਇਆ, ਅਸੀਂ ਬੀਕਾਨੇਰ ਤੋਂ ਚੱਲ ਕੇ ਆ ਸਿਰ ਜ਼ਾਲਮ ਦਾ ਲਾਇਆ।
ਛੱਡਣਾ।
ਬੰਨ ਦਸਤਾਰ ਦੇ ਅੱਜ ਸਾਡੇ ਅੰਮੀਏ ਤੂੰ ਮੁਖ ਨੂੰ ਸਵਾਰ ਦੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਜ ਸਭ ਸਵਾਰਨਾ।
ਇੱਕ ਮਿੰਟ, ਅੱਖਾਂ ਬੰਦ। ਠੀਕ ਹੈ ਜੀ।